ਆ ਗਏ ਜੇ?
ਆ ਗਿਆ।
ਚਲੋ ਅੰਦਰ ਚਲੋ ਅੰਦਰ, ਮੈਂ ਪਾਣੀ ਲਿਆਉਂਦੀ ਹਾਂ। ਆ ਲਓ ਪਾਣੀ।
ਪਾਣੀ ਪੂਣੀ ਨਹੀਂ ਪੀਣਾ। ਆਹ ਕਾਹਦਾ ਪੁਲਿਸ ਬੱਸ ਦਾ ਰੌਲਾ ਪਾਇਆ ਤੁਸੀਂ?
ਪਾਣੀ ਤੇ ਪੀ ਲਓ।
ਨਹੀਂ, ਮੈਂ ਨਹੀਂ ਪਾਣੀ ਪੀਣਾ।
ਆਏ ਜੇ, ਪੁੱਛੋ ਤਾਂ ਸਹੀ ਵੀ ਕੀ ਹੋਇਆ ਕੀ ਨਹੀਂ ਹੋਇਆ, ਆਉਂਦੇ ਹੀ ਲੱਗ ਪਏ ਜੇ।
ਹੁਣ ਵੀ ਤੁਸੀਂ ਕੁੜੀ ਨੂੰ ਤੰਗ ਕੀਤਾ ਨਾ, ਜਿਹੜਾ ਉਹ ਪੁਲਿਸ ਲਿਆਉਣ ਨੂੰ ਮਜਬੂਰ ਹੋ ਗਈ।
ਆਹੋ ਕੇ ਉਹ ਤਾਂ ਬੜੀ ਚੰਗੀ ਆ ਨਾ, ਅਸੀਂ ਉਹਨੂੰ ਤੰਗ ਕੀਤਾ ਤੇ ਪੁਲਿਸ ਲੈ ਆਈ। ਉਹ ਤੇ ਬੜੀ ਵੱਧ ਹੈ, ਤੁਹਾਨੂੰ ਕੀ ਦੱਸਾਂ ਮੈਂ। ਤੁਹਾਨੂੰ ਕੀ ਪਤਾ ਪੁਲਿਸ ਨੇ ਕੀ ਕੀਤਾ ਆ ਕੇ, ਮੁੰਡੇ ਦੇ ਹੱਥ ਚੁੱਕਿਆ। ਮੇਰੇ ਤੇ ਅੰਜੂ ਦੀ ਇੰਨੀ ਬੇਇੱਜ਼ਤੀ ਕੀਤੀ ਉਹਨਾਂ ਨੇ, ਆ ਇਹਨੇ ਚੰਦ ਚੜਾਇਆ ਕੁੜੀ ਨੇ। ਆਏ ਉਹ ਮੁੰਡੇ ਦਾ ਹਾਲ ਚਾਲ ਪੁੱਛੋ, ਉਹਦਾ ਹਾਲ ਤੇ ਵੇਖੋ ਜਾ ਕੇ ਕੀ ਕਰਾਇਆ ਇਹਨੇ ਪੁਲਿਸ ਕੋ। ਤੇ ਮਹੱਲੇ 'ਚ ਕਦੇ ਜਲੂਸ ਕੱਢ ਛੱਡਿਆ ਸਾਡਾ ਇਹਨੇ। ਐਸੀ ਕਲੈਣੀ ਸਾਡੇ ਘਰ ਆਈ ਹੈ, ਜਿੱਦਾਂ ਦੀ ਘਰ 'ਚ ਪੈਰ ਧਰਿਆ ਉਦੋਂ ਦੀ ਸਾਡੇ ਘਰ ਕਲੇ ਕਲੇਸ਼ ਪਾਈ। ਇਹ ਤਾਂ ਗੱਲਾਂ ਕਰਦੇ ਜੇ ਨਾ, ਇਹਦੀਆਂ ਕਰਤੂਤਾਂ ਤੇ ਸੁਣੋ। ਕੋਠੇ ਚੜ ਕੇ ਮੁੰਡੇ ਨੂੰ ਕੁੱਟਿਆ, ਕੁੜੀ ਤੁਹਾਡੀ ਕੁੜੀ ਦੇ ਲੱਤਾਂ ਤੇ ਮਾਰਿਆ ਸੋਟਾ, ਇਹਨੇ ਤੇ ਪੂਰਾ ਜਲੂਸ ਕੱਢਿਆ ਮਹੱਲੇ 'ਚ ਸਾਡਾ। ਇਹ ਤੇ ਗੱਲ ਛੱਡੋ, ਹੋਰ ਸੁਣੋ ਉਹਦੀ ਕਰਤੂਤ। ਬਗਾਨਾ ਮੁੰਡਾ ਘਰ ਵਾੜਿਆ, ਤੁਹਾਨੂੰ ਕੀ ਕੀ ਦੱਸਾਂ ਮੈਂ ਉਹਦੀਆਂ ਗੱਲਾਂ ਜੋ ਇਸ ਕੁੜੀ ਨੇ ਸਾਡੇ ਨਾਲ ਕੀਤਾ ਵਾ।
ਕੀ ਬਕਵਾਸ ਕਰਨ ਡਈ ਆ ਕੁੜੀ ਬਾਰੇ, ਹੈਂ?
ਹਜੇ ਵੀ ਬਕਵਾਸ ਹੀ ਲੱਗਦੀ ਤੁਹਾਨੂੰ? ਐਡੇ ਐਡੇ ਚੰਦ ਚੜਾਤੇ ਉਹਨੇ, ਮੁੰਡੇ ਦੀ ਤੇ ਹਾਲਤ ਵੇਖੋ ਜਾ ਕੇ।
ਕੁੜੀ ਨਹੀਂ ਏਦਾਂ ਦੀ।
ਨਾ, ਕੁੜੀ ਤਾਂ ਬੜੀ ਭਲੀ ਮਾਨਸ ਆ ਕੇ, ਬੜੀ ਸ਼ਰੀਫ ਆ ਕੁੜੀ ਤੇ। ਸਾਰੇ ਮਹੱਲੇ 'ਚ ਖੇਡ ਆਤੀ ਤੇ ਅਜੇ ਵੀ ਕੁੜੀ ਨਹੀਂ ਏਦਾਂ ਦੀ। ਪਤਾ ਨਹੀਂ।
ਤੁਹਾਨੂੰ ਗੱਡੀ ਵੱਲ ਖਿਆਲ ਹੈ, ਗੱਡੀ ਦਾ, ਹੋਰ ਕੋਈ ਨਾ ਕੋਈ ਨਾ ਕੋਈ ਇਲਜ਼ਾਮ ਹੀ ਲਾਉਣਾ ਉਹਦੇ ਤੇ।
ਅੱਗ ਅੱਗ ਲੱਗੇ ਗੱਡੀ ਨੂੰ, ਉਹਨੇ ਤਾਂ ਇੰਨਾ ਕੁਛ ਕਰਤਾ, ਗੱਡੀ ਆਈ ਫੂਕਣੀ ਹੈ। ਅਜੇ ਵੀ ਉਹਦੇ ਹੀ ਹੱਕ 'ਚ ਬੋਲਦੇ ਜੇ। ਤੁਹਾਨੂੰ ਦੱਸਾਂ ਨੇ ਕੀ ਕੀ ਕਰਤੂਤਾਂ ਕੀਤੀਆਂ। ਪਹਿਲਾਂ ਪੁਲਿਸ ਤੋਂ ਕਟਾਤਾ, ਮੁੜ ਕੇ ਉਹ ਬਗਾਨੇ ਮੁੰਡੇ ਕੋਲੋਂ ਕਟਾਇਆ ਮੁੰਡੇ ਨੂੰ।
ਕੌਣ ਸੀ ਮੁੰਡਾ ਉਹ?
ਮੈਨੂੰ ਕੀ ਪਤਾ, ਅਸੀਂ ਤੇ ਇਹੋ ਜਿਹਾ ਕਦੀ ਕੁਛ ਵੇਖਿਆ ਨਹੀਂ ਜੋ ਕੁਛ ਉਹਨੇ ਕਰਤਾ ਵਾ।
ਐਵੇਂ ਇਲਜ਼ਾਮ ਲਾਈ ਜਾਂਦੇ ਜੇ ਉਹਦੇ ਕੋ।
ਹਾਂ, ਜੇ ਵੀ ਨਹੀਂ ਯਕੀਨ ਆਉਂਦਾ, ਮੁੰਡੇ ਨੂੰ ਪੁੱਛੋ ਜਾ ਕੇ, ਸਭ ਸਬੂਤ ਹੈਗੇ ਉਹਦੇ ਸਾਡੇ ਕੋਲ। ਉਹਨੇ ਸਾਡਾ ਛੱਡਿਆ ਕੱਖ ਨਹੀਂ, ਸਾਡੀ ਇੱਜ਼ਤ ਕੱਖਾਂ 'ਚ ਰੋਲ ਕੇ ਰੱਖਤੀ ਹੈ। ਆਪਣੀਆਂ ਗੱਲਾਂ ਕਰੀ ਜਾਂਦੇ ਹੋ। ਮੇਰੀ ਗੱਲ ਸੁਣੋ, ਕਦੀ ਬੱਚੇ ਲੜੇ ਸਾਡੇ ਆਪਸ 'ਚ ਦੋਵੇਂ ਭੈਣ ਭਰਾ? ਤੁਹਾਡੇ ਮਗਰੋਂ ਇੰਨਾ ਉਹਨਾਂ ਉਹ ਵੀ ਉਹਨਾਂ ਨੂੰ ਵੀ ਲੜਾਤਾ ਭੈਣ ਭਰਾਵਾਂ ਨੂੰ। ਅੰਜੂ ਨੇ ਚਪੇੜ ਮਾਰੀ ਸੇਵਕ ਦੇ ਮੂੰਹ ਤੇ। ਇਹ ਕੁੱਤੀ ਨੇ ਤੇ ਕੋਈ ਛੱਡਿਆ ਨਹੀਂ ਜਿਹੜਾ ਕਾਰਾ ਨਹੀਂ ਕਰਾ ਘਰ ਚ ਕਰਾਇਆ। ਤੁਹਾਨੂੰ ਕੀ ਕੀ ਦੱਸਾਂ ਮੈਂ। ਕਦੀ ਉਹ ਉੱਠੀ, ਉਹਨੇ ਮਾਰ ਲਿਆ, ਲੱਤਾਂ ਭੰਨੀਆਂ ਮੁੰਡੇ ਦੀਆਂ, ਕਦੀ ਪੁਲਿਸ ਕੋਲੋਂ ਮਰਵਾਤਾ। ਆਹ ਹੁਣ ਨਵਾਂ ਸਿਆਪਾ, ਨਵੇਂ ਯਾਰ ਨੂੰ ਸੱਦ ਕੇ ਤੇ ਮੇਰੇ ਮੁੰਡੇ ਨੂੰ ਕਟਾਇਆ ਇਹਨੇ, ਜਿਹਦੀਆਂ ਤੁਸੀਂ ਤਾਰੀਫਾਂ ਕਰ ਕਰਕੇ ਪੁਲ ਬੰਨਣ ਡਏ ਜੇ। ਮੈਂ ਮੁੰਡਾ ਕੁੱਟਾਂ ਖਾਣ ਨੂੰ ਜੰਮਿਆ ਵਾਂ? ਕਦੀ ਕਿਸੇ ਕੋ ਕਟਾ ਲਿਆ ਤੇ ਕਦੀ ਕਿਸੇ ਕੋ।
ਸਿਮਰਨ ਨੂੰ ਆਵਾਜ਼, ਕਿਹੜਾ ਮੁੰਡਾ ਆਇਆ ਸੀ?
ਉਹ ਤੇ ਸਿਮਰਤ ਨੂੰ ਕੀ ਆਵਾਜ਼ ਮਾਰਨੀ, ਉਹ ਤੇ ਚਲ ਗਈ ਉਹਦੇ ਨਾਲ, ਭਜਾਤੀ ਇਹੀ।
ਉਹਨੂੰ ਲੈ ਕੇ ਯਾਰ ਨੂੰ ਤੇ ਨਿਕਲ ਗਈ।
ਜਿਹੜਾ ਮੇਰੀ ਗੱਲ ਸੁਣ, ਚਾਰ ਦਿਨ ਮੈਂ ਘਰੋਂ ਗਿਆ ਤੇ ਤੁਸੀਂ ਸਾਰਿਆਂ ਨੇ ਕੀ ਇਹ ਬ- ਮ- ਰੌਲਾ ਪਾਇਆ?
ਓਹੋ, ਅਸੀਂ ਕੀ ਰੌਲਾ ਪਾਉਣਾ ਵਾ? ਤੁਸੀਂ ਤੇ ਬਸ ਉਹਦੀ ਗੱਲ ਸੁਣਦੇ ਵੀ ਉਹ ਚੰਗੀ ਤੇ ਹੀ ਮੰਨਦੇ। ਉਹ ਇਹੋ ਜਿਹੀਆਂ ਕਰਤੂਤਾਂ ਕਰਨ ਦੀ ਤੇ ਉਹਨੂੰ ਇੱਥੇ ਰੱਖਣਾ ਸੀਗਾ? ਉਹਦੇ ਨਾਲ ਅਸੀਂ ਬੜਾ ਉਹਨੂੰ ਪਿਆਰ ਨਾਲ ਸਮਝਾ ਕੇ ਵੇਖ ਲਿਆ, ਉਹ ਨਹੀਂ ਸਮਝਣ ਵਾਲੀ ਝੂਠ।
ਮੇਰੇ ਨਾਲ ਗੱਲ ਤੇ ਕਰਾਉਂਦੇ, ਉਹਨੂੰ ਪੁੱਛਦਾ ਕੀ ਗੱਲ ਹੋਈ ਆ।
ਆ ਇੰਨਾ ਕੁਝ ਕਰਤਾ ਤੇ ਉਹਨੂੰ ਬਾਹਰ ਛੱਡ ਦੇ ਆਉਣ ਤੱਕ।
ਕੁੜੀ ਕਿੱਥੇ ਗਈ ਹੁਣ?
ਸਾਨੂੰ ਨਹੀਂ ਪਤਾ ਕਿੱਥੇ ਗਈ ਆ।
ਆਪਣੇ ਪੇਕੇ ਗਈ, ਕਿੱਥੇ ਗਈ ਮੈਨੂੰ ਤਾਂ ਪਤਾ ਹੋਣਾ ਚਾਹੀਦਾ।
ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਪੇਕੇ ਗਈ ਆ ਕਿ ਉਹ ਯਾਰ ਨਾਲ ਗਈ ਆ ਕਿ ਢੱਠੇ ਖੂਹ 'ਚ ਪਈ ਆ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ ਵੀ ਕਿੱਥੇ ਗਈ ਆ।
ਜਿਉਂ ਤੁਸੀਂ ਗੱਡੀ ਦੀ ਗੱਲ ਕੀਤੀ ਆ ਨਾ, ਉਦੋਂ ਦਾ ਸਿਆਪਾ ਪਿਆ ਆ। ਨਾ ਤੁਸੀਂ ਗੱਡੀ ਦੀ ਡਿਮਾਂਡ ਕਰਦੇ ਤੇ ਨਾ ਹੀ ਸਿਆਪਾ ਪੈਂਦਾ।
ਚੋਲੇ ਨਖੱਤੇ ਦਾ ਬੇੜਾ ਗਰਕ ਜੇ, ਜਿਹਨੇ ਸਾਨੂੰ ਆ ਕਲੇਸ਼ਣ ਟਰੇਕਤੀ। ਅਸੀਂ ਗੱਡੀ ਤੇ ਚੜ੍ਹ ਕੇ ਬਹਿਣਾ ਸੀ? ਅਸੀਂ ਤੇ ਕਿਹਾ ਚੱਲ ਆਊਗੀ, ਦੋਵੇਂ ਜੀ ਪੇਕੇ ਜਾਊਗੀ ਆਊਗੀ, ਸ਼ਰੀਕੇ 'ਚ ਨੱਕ ਰਹਿ ਜਾਊਗਾ। ਸਾਨੂੰ ਕੀ ਪਤਾ ਇਹਨੇ ਰਹਿੰਦਾ ਖੁੰਦਾ ਵੀ ਵੱਢ ਕੇ ਰਹਿਣਾ ਗੱਡੀ ਨੂੰ ਤੇ ਮਾਰ ਗੋਲੀ। ਮੈਂ ਚਾਹ ਲਿਆਉਣੀ ਆ, ਆਉਂਦਾ ਮੁੰਡਾ ਤੇ ਉਹਦੇ ਨਾਲ ਗੱਲ ਕਰੋ ਹੁਣ।
ਪਤਾ ਨਹੀਂ ਕਿੱਥੇ ਚਲ ਗਈ ਆ। ਹੈਂ, ਕੁੜੀ ਇੰਨਾ ਧੱਕੇ ਮਾਰ ਕੇ ਉਹਨੇ ਭੇਜਤੀ ਆ, ਕਿੱਥੇ ਗਈ ਉਹ ਇਹ ਵੇਲੇ? ਹੈਂ, ਪਤਾ ਨਹੀਂ ਕਿਹੜੀ ਹਾਲਤ 'ਚ ਆ। ਮੈਂ ਉਹਨੂੰ ਫੋਨ ਕਰਕੇ ਵੇਖਣਾ। ਫੋਨ ਹੀ ਨਹੀਂ ਚੁੱਕਣ ਲਈ, ਪਤਾ ਨਹੀਂ।
ਕੀ ਕਰਾਂ ਮੈਂ, ਕਿੱਧਰ ਜਾਵਾਂ? ਇੱਕ ਰਾਹ ਮੇਰੇ ਪਿੰਡ ਨੂੰ ਜਾਂਦਾ ਵਾ ਤੇ ਇੱਕ ਮੇਰੀ ਮੌਤ ਨੂੰ। ਮੈਨੂੰ ਕੁਝ ਸਮਝ ਨਹੀਂ ਆਉਂਦਾ ਮੈਂ ਕਿੱਧਰ ਜਾਵਾਂ, ਕਿੱਧਰ ਨਾ ਜਾਵਾਂ। ਇਹਨਾਂ ਨੇ ਮੈਨੂੰ ਘਰੋਂ ਕੱਢਣ ਲੱਗੇ ਇੱਕ ਵਾਰੀ ਨਹੀਂ ਸੋਚਿਆ ਕਿ ਕਿੱਥੇ ਜਾਊਗੀ, ਕਿਹੜਾ ਮੂੰਹ ਲੈ ਕੇ ਆਪਣੇ ਪੇਕੇ ਜਾਊਗੀ, ਕੀ ਦੱਸੂਗੀ ਉਹਨਾਂ ਨੂੰ ਜਾ ਕੇ। ਇਹ ਸਭ ਕੁਝ ਹੋ ਗਿਆ ਮੇਰੇ ਨਾਲ। ਮਹਾ ਮਹਾ ਸਭ ਕੁਝ ਸਹੀ ਹੋਣ ਲੱਗਾ ਸੀ, ਸੇਵਕ ਨੂੰ ਸਮਝ ਆਉਣ ਲੱਗੀ ਸੀ, ਸਭ ਕੁਝ ਸਹੀ ਚੱਲਣ ਲੱਗਾ ਸੀ। ਫਿਰ ਪਤਾ ਨਹੀਂ ਕਿੱਥੋਂ ਮੇਰੀ ਕਿਸਮਤ ਨੂੰ ਕੀ ਚਾਹੁੰਦੀ ਮੇਰੀ ਕਿਸਮਤ, ਮੈਨੂੰ ਕੁਝ ਸਮਝ ਨਹੀਂ ਆਉਂਦਾ। ਕਿ ਮੈਂ ਆਪਣਾ ਘਰ ਬਚਾਉਣ ਦੀ ਕੋਸ਼ਿਸ਼ ਕੀਤੀ, ਉਨੀ ਵਾਰੀ ਪਤਾ ਨਹੀਂ ਰੱਬ ਕੀ ਚਾਹੁੰਦਾ ਵਾ, ਕੋਈ ਨਾ ਕੋਈ ਇਹੋ ਜਿਹਾ ਕਰ ਦਿੰਦਾ ਵਾ ਕਿ ਫਿਰ ਸਭ ਕੁਝ ਬਿਖਰ ਜਾਂਦਾ ਵਾ। ਮੈਂ ਜਿੰਨੀ ਵਾਰੀ ਸਮੇਟਣ ਦੀ ਕੋਸ਼ਿਸ਼ ਕਰਦੀ, ਉਨੀ ਵਾਰੀ ਚੀਜ਼ਾਂ ਮੇਰੇ ਹੱਥੋਂ ਨਿਕਲਦੀਆਂ ਜਾਂਦੀਆਂ ਵਾ। ਪਤਾ ਨਹੀਂ ਰੱਬਾ ਤੂੰ ਚਾਹੁੰਦਾ ਕੀ ਆ, ਮੈਨੂੰ ਤਾਂ ਖੁਦ ਨਹੀਂ ਪਤਾ ਲੱਗਣ ਡਿਆ ਮੈਂ ਕੀ ਕਰਾਂ। ਪਰ ਇਹ ਵੀ ਇਹਨਾਂ ਨੇ ਸੋਚਿਆ ਨਹੀਂ ਕਿ ਆਪ ਮੈਨੂੰ ਹੱਥੀਂ ਵਿਆਹ ਕੇ ਲਿਆਏ ਆ, ਪਹਿਲਾਂ ਤੇ ਕਿੰਨੇ ਚਾਅ ਕਰਦੇ ਸੀ। ਇੱਕ ਵਾਰੀ ਇਹਨਾਂ ਨੇ ਮੇਰੀ ਨਹੀਂ ਗੱਲ ਸੁਣੀ, ਉਹ ਬਗਾਨੇ ਬੰਦੇ ਦੀ ਗੱਲ ਸੁਣ ਲਈ ਕਿ ਉਹਨੇ ਜੋ ਵੀ ਕਿਹਾ ਤਾਂ ਉਹ ਇਹਨਾਂ ਨੇ ਸੱਚ ਮੰਨ ਲਿਆ। ਕਮ ਸੇ ਕਮ ਮੇਰੀ ਤੇ ਸੁਣੋ, ਮੈਂ ਇੰਨੇ ਟਾਈਮ ਤੋਂ ਤੁਹਾਡੇ ਘਰ ਰਹਿਣ ਦੀ, ਤੁਹਾਨੂੰ ਇੰਨਾ ਵੀ ਨਹੀਂ ਮੇਰੇ ਤੇ ਯਕੀਨ ਹੈਗਾ।
ਮੰਮੀ ਉਹਨਾਂ ਨੇ ਤੇ ਚੱਲ ਕੀ, ਜਿੰਨਾ ਤੇ ਮੈਂ ਲਾਵਾਂ ਲਈਆਂ ਉਸ ਇਨਸਾਨ ਨੇ ਨਹੀਂ ਮੇਰੇ ਤੇ ਯਕੀਨ ਕੀਤਾ, ਬਾਕੀਆਂ ਦਾ ਮੈਨੂੰ ਕੀ ਉਮੀਦ ਸੀ। ਮੈਂ ਤਾਂ ਸੋਚਿਆ ਸੀ ਚੱਲ ਜੇ ਬਾਕੀ ਨਹੀਂ ਮੈਨੂੰ ਕੋਈ ਘਰ 'ਚ ਉਹਨਾਂ ਨੇ ਸਮਝਦਾ, ਸੇਵਕ ਹੀ ਮੈਨੂੰ ਸਮਝਣਗੇ ਕਿ ਹਾਂ ਸਿਮਰਤ ਤੂੰ ਨਹੀਂ ਇੱਦਾਂ ਦੀ। ਕਮ ਸੇ ਕਮ ਉਹਨੂੰ ਕੁੱਟ ਮਾਰ ਕਰਦੇ, ਉਹਦੇ ਕੋਲਰ ਫੜਦੇ, ਉਹਨੂੰ ਪੁੱਛਦੇ ਕਿ ਤੂੰ ਕਿੱਥੋਂ ਆਇਆ, ਕਿੰਨੇ ਤੈਨੂੰ ਭੇਜਿਆ। ਮੇਰੇ ਤੇ ਦੋਸ਼ ਦੇਣ ਡੈ ਪੈਂਦੇ ਕਿ ਤੂੰ ਗਲਤ ਆ। ਠੀਕ ਹੈ ਰੱਬਾ, ਤੇ ਤੇਰੀ ਇਹੋ ਰਜ਼ਾ ਵਾ ਨਾ। ਨਾ ਤੇ ਮੈਂ ਉਹਨਾਂ ਨੂੰ ਦੱਸਣਾ ਕਿ ਨਾ ਮੈਂ ਉਹਨਾਂ ਦੇ ਘਰ ਵਾਪਸ ਜਾਣਾ, ਨਾ ਮੈਂ ਪੇਕਿਆਂ ਦੇ ਘਰ ਜਾਣਾ। ਇਸ ਤੋਂ ਚੰਗਾ ਮੈਂ ਮਰਦਾ ਕਿਉਂ ਨਾ ਜਾਵਾਂ। ਮੈਨੂੰ ਮਰਨਾ ਮਨਜ਼ੂਰ ਆ, ਨਾ ਕਿ ਉੱਥੇ ਵਾਪਸ ਜਾਣਾ।
ਬੇੜਾ ਇਹ ਕਿਉਂ ਲੱਗੇ ਹੋ? ਜ਼ਿੰਦਗੀ ਨੂੰ ਸੌਖੀ ਨਹੀਂ ਮਿਲਦੀ। ਜੇ ਕੋਈ ਗਲਤੀ ਹੋ ਗਈ ਆ, ਆਪਣੇ ਮਾਂ-ਬਾਪ ਨਾਲ ਬਹਿ ਕੇ ਤੇ ਗੱਲ ਕਰ ਲਓ, ਬਹਿ ਕੇ ਨਿਬੇੜਾ ਕਰ ਲਓ।
ਸਿਮਰਤ, ਇਹ ਤੂੰ ਕੀ ਕਰਨ ਲੱਗੀ ਸੀ? ਸਹੀ ਤੇ ਕਹਿ ਗਏ ਨੇ ਭਾਜੀ, ਇਹ ਜ਼ਿੰਦਗੀ ਨਾ ਸਿਰਫ ਇੱਕੋ ਵਾਰ ਆਪਾਂ ਨੂੰ ਮਿਲਦੀ ਆ ਤੇ ਆਪਾਂ ਇੰਨੀ ਜਲਦੀ ਕਿਉਂ ਆਪਣੀ ਹਿੰਮਤ ਹਾਰ ਜਾਈਏ? ਨਹੀਂ ਸਿਮਰਤ, ਤੂੰ ਇੰਨੀ ਕਮਜ਼ੋਰ ਕਦੋਂ ਦੀ ਹੋ ਗਈ? ਤੂੰ ਇੰਨੀ ਜਲਦੀ ਕਿੱਦਾਂ ਹਾਰ ਸਕਦੀ ਆ? ਤੈਨੂੰ ਤਾਂ ਸਗੋਂ ਲੜਨਾ ਚਾਹੀਦਾ ਵਾ ਆਪਣੇ ਹੱਕ ਲਈ। ਜਿਹੜਾ ਤੇਰਾ ਇਹਨਾਂ ਨੇ ਇਲਜ਼ਾਮ ਲਾਇਆ ਤੇਰੇ ਤੇ ਇੰਨਾ ਗੰਦਾ, ਉਹਨਾਂ ਨੂੰ ਤੂੰ ਸੱਚ ਸਾਬਤ ਕਰਨਾ ਚਾਹੁੰਦੀ ਆ? ਹਾਂ, ਇਹਨਾਂ ਦਾ ਕੀ ਆ, ਇਹਨਾਂ ਨੇ ਤੇ ਅੱਜ ਮੈਂ ਮਰ ਗਈ, ਕੱਲ੍ਹ ਨੂੰ ਦੂਜੀ ਲੈ ਆਉਣੀ, ਉਹ ਵੀ ਦਾਜ ਦੀ ਬਲੀ ਚੜਾ ਦੇਣੀ। ਪਰ ਨਹੀਂ ਸਿਮਰਤ, ਤੂੰ ਆਪਣੇ ਹੱਕ ਲਈ ਲੜ। ਸਿਮਰਤ, ਜੇ ਤੂੰ ਅੱਜ ਗੁੱਸੇ 'ਚ ਆ ਕੇ ਨਹਿਰ 'ਚ ਛਾਲ ਮਾਰ ਵੀ ਦੇਣੀ ਤੇ ਇਹਨਾਂ ਨੇ ਤੇ ਕੀ ਕਹਿਣਾ ਸੀ? ਇਹਨਾਂ ਨੇ ਤੇ ਇਹੋ ਕਹਿਣਾ ਸੀ ਨਾ ਕਿ ਹਾਂ ਕਿਸੇ ਯਾਰ ਨਾਲ ਨਿਕਲ ਗਈ। ਤੇ ਮੇਰੇ ਤੇ ਮੇਰੇ ਪਰਿਵਾਰ ਵਾਲਿਆਂ ਨੂੰ ਇਹਨਾਂ ਨੇ ਤੇ ਜੀਣ ਜੋਗਾ ਨਹੀਂ ਛੱਡਣਾ ਸੀ, ਨਾ ਮੇਰੀ ਮਾਂ ਨੂੰ ਤੇ ਨਾ ਮੇਰੇ ਭਰਾ ਨੂੰ। ਉਹਨਾਂ ਨੇ ਤੇ ਕਹਿਣਾ ਸੀ ਕਿਸੇ ਨਾਲ ਨਿਕਲ ਗਈ ਆ ਤਦ ਹੀ ਇੱਦਾਂ ਚੱਲ ਗਈ ਆ। ਤੇ ਇਹਨਾਂ ਨੇ ਇਹਨਾਂ ਨੇ ਤੇ ਮੇਰੇ ਪਰਿਵਾਰ ਦੇ ਇਲਜ਼ਾਮ ਲਾ ਲਾ ਕੇ ਉਹਨਾਂ ਨੂੰ ਵੀ ਮਰਨ ਜੋਗਾ ਕਰ ਦੇਣਾ ਸੀ। ਨਾ ਹੀ ਮੇਰੇ ਭਰਾ ਜੀਣ ਜੋਗਾ ਛੱਡਣਾ ਸੀ ਤੇ ਨਾ ਹੀ ਮੇਰੀ ਮਾਂ। ਉਹਨਾਂ ਦੀ ਤੇ ਪੂਰੇ ਪਿੰਡ 'ਚ ਥੂ ਥੂ ਕਰਾ ਦੇਣੀ ਸੀ ਨਾ ਕਿ ਸਿਮਰਤ ਕਿਸੇ ਨਾਲ ਨਿਕਲ ਗਈ। ਚੰਗਾ ਹੋਇਆ, ਰੱਬ ਜੋ ਕਰਦਾ ਸਹੀ ਕਰਦਾ ਵਾ। ਕੀ ਪਤਾ ਰੱਬ ਨੇ ਹੀ ਨਹੀਂ ਉਹ ਫਰਿਸ਼ਤਾ ਭੇਜਿਆ ਸੀ ਜਿਹਨੇ ਮੈਨੂੰ ਦੱਸਿਆ ਕਿ ਜ਼ਿੰਦਗੀ ਬੜੀ ਅਨਮੋਲ ਹੁੰਦੀ ਆ, ਇਹਨੂੰ ਕਿਸੇ ਕਰਕੇ ਇੱਦਾਂ ਨਹੀਂ ਗਵਾਈਦਾ। ਹਾਂ ਸਿਮਰਤ, ਜੋ ਵੀ ਆ ਨਾ, ਇਹਨੂੰ ਇੱਥੇ ਖਤਮ ਕਰ ਤੇ ਆਪਣੇ ਹੱਕ ਲਈ ਲੜ। ਚੱਲ ਸਿਮਰਤ, ਹੁਣ ਤੂੰ ਪਿੰਡ ਨੂੰ ਚੱਲ, ਆਪਣਿਆਂ ਕੋਲ ਚੱਲ, ਤੇਰੇ ਆਪਣੇ ਤੈਨੂੰ ਆਪੇ ਸਮਝਣਗੇ। ਕੋਈ ਨਾ, ਮੈਂ ਮੰਮੀ ਨਾਲ ਜਾ ਕੇ ਗੱਲ ਕਰੂੰਗੀ।
ਸਿਮਰਤ, ਕਿੱਥੇ ਸੇਵਕ? ਸੇਵਕ ਕਿੱਥੇ? ਗੱਡੀ ਕਿੱਥੇ ਲਾਈ ਜੇ?
ਮੰਮੀ, ਸੇਵਕ ਨਹੀਂ ਨਾਲ ਆਇਆ।
ਸੇਵਕ ਨਹੀਂ ਨਾਲ ਆਇਆ? ਕਿੱਥੋਂ ਆਈ ਆ? ਨਾਲੇ ਕੀ ਹਾਲਤ ਬਣਾਈ ਤੂੰ ਆਪਣੀ? ਨਾ ਕੋਈ ਪਰਸ, ਨਾ ਕੋਈ ਬੈਗ, ਤੂੰ ਆਈ ਕਿੰਨਾ ਵਾ? ਕਿੱਦਾਂ ਆਈ ਤੂੰ ਏਡੀ ਦੂਰੋਂ?
ਮੰਮੀ, ਮੈਂ ਇਕੱਲੀ ਆਈ ਹਾਂ।
ਕੱਲੀ ਆਈ ਆ?
ਹਾਂਜੀ।
ਤੈਨੂੰ ਕਿੰਨੇ ਪਰਮਿਸ਼ਨ ਦਿੱਤੀ ਕੱਲੀ ਆਉਣ ਦੀ? ਕੱਲੀ ਕਿੱਦਾਂ ਆ ਗਈ ਤੂੰ? ਸਿਮਰਤ ਪੁੱਤ, ਕੀ ਗੱਲ ਆ? ਮੇਰਾ ਦਿਲ ਬੈਠਾ ਜਾਣ ਡਿਆ, ਮੈਨੂੰ ਦੱਸ। ਚੱਲ ਚੁੱਪ ਕਰ, ਮੇਰੀ ਗੱਲ ਸੁਣ, ਅੰਦਰ ਆ ਪਹਿਲਾਂ, ਇੱਥੇ ਬਾਹਰ ਨਹੀਂ ਗੱਲ ਕਰਨੀ, ਚੱਲ ਅੰਦਰ ਆ। ਸਿਮਰਤ, ਸਿਮਰਤ ਪੁੱਤ, ਮੈਨੂੰ ਦੱਸ ਕੀ ਗੱਲ ਆ? ਤੂੰ ਜਦੋਂ ਦੀ ਆਈ ਆ ਰੋਈ ਜਾਨੀ। ਪੁੱਤ, ਮੈਨੂੰ ਘਬਰਾਹਟ ਹੋਣ ਡਈ, ਮੇਰਾ ਦਿਲ ਬੈਠਾ ਜਾਣ ਡਿਆ। ਮੈਨੂੰ ਦੱਸ ਪਹਿਲਾਂ, ਹੋਸ਼ ਕਰ ਥੋੜੀ, ਕੀ ਗੱਲ ਕੀ ਆ, ਦੱਸ ਮੇਰੀ ਧੀ। ਲੈ ਮੈਂ ਤੇਰੇ ਵੀਰ ਨੂੰ ਫੋਨ ਕਰਾਂ ਪਹਿਲਾਂ, ਕੀ ਹੋਇਆ?
ਬਸ ਮੰਮੀ, ਮੈਂ ਹਾਰ ਚੁੱਕੀ ਹਾਂ। ਮੈਂ ਆਪਣੀ ਜ਼ਿੰਦਗੀ ਦੀ ਲੜਾਈ ਲੜ ਕੇ ਅੱਕ ਗਈ ਹਾਂ। ਮੈਂ ਅੱਕ ਗਈ ਮੰਮੀ, ਮੈਂ ਹਾਰ ਗਈ ਹਾਂ।
ਕੀ ਹੋ ਗਿਆ ਪੁੱਤ ਇਹੋ ਜਿਹਾ? ਕਿਉਂ ਇਹੋ ਜਿਹੀਆਂ ਗੱਲਾਂ ਕਰਨ ਡਈ ਆ? ਕੋਈ ਗੱਲ ਹੋਈ ਆ? ਦੱਸ ਮੈਨੂੰ, ਘਰ 'ਚ ਕੀ ਗੱਲ ਹੋਈ ਆ? ਸੇਵਕ ਨਾਲ ਹੋਈ ਆ, ਮੰਮੀ ਜੀ ਨਾਲ ਹੋਈ ਆ, ਜਾਂ ਦੀਦੀ ਨਾਲ ਹੋਈ ਆ? ਕਿੰਨਾ ਕੋਈ ਗੱਲ ਹੋਈ ਆ? ਪੁੱਤ, ਮੇਰੀ ਧੀ ਦੀ ਇੰਨੀ ਧੀਰਜ ਵਾਲੀ ਆ, ਕੀ ਹੋ ਗਿਆ ਇਹੋ ਜਿਹਾ ਕਿ ਤੂੰ ਘਰੋਂ ਆ ਗਈ? ਘਰਾਂ 'ਚ ਪੁੱਤ ਸੌ ਗੱਲਾਂ ਹੋ ਜਾਂਦੀਆਂ, ਕਿਆ ਸੁਣੀ ਹੋ ਜਾਂਦੀ ਆ। ਜਿੱਥੇ ਪੁੱਤ ਚਾਰ ਭਾਂਡੇ ਹੁੰਦੇ ਨਾ, ਉਹ ਖੜਕ ਜਾਂਦੇ ਆ। ਏਦਾਂ ਘਰ ਨਹੀਂ ਛੱਡ ਕੇ ਆਈਦਾ। ਮੇਰੀ ਧੀ ਵੇਖ, ਇਹ ਗੱਲ ਬਣ ਜੂ ਤੇਰੀ ਮਾਂ ਤੇ ਕਿ ਬਿਨਾਂ ਦੱਸੇ ਘਰੋਂ ਨਿਕਲ ਆਈ। ਕਿਸੇ ਨੂੰ ਪਤਾ ਵੀ ਹੈਗਾ ਏ ਕਿ ਤੂੰ ਘਰੋਂ ਨਿਕਲੀ ਆ? ਇੱਕ ਮਿੰਟ, ਮੈਂ ਨਾ ਤੇਰੀ ਸੱਸ ਨੂੰ ਫੋਨ ਕਰਕੇ ਕਹਿ ਦਾਂ ਕਿ ਕੁੜੀ ਮੇਰੇ ਕੋ ਆ ਗਈ, ਉਹ ਤੋਂ ਫਿਕਰ ਕਰਦੇ ਹੋਣੇ ਆ, ਮੈਂ ਉਹਨਾਂ ਨੂੰ ਦੱਸ ਦਵਾਂ।
ਨਹੀਂ ਮੰਮੀ, ਕੋਈ ਸੱਸ ਨਹੀਂ, ਕੋਈ ਨਨਾਣ ਨਹੀਂ, ਕੋਈ ਉਹ ਪਰਿਵਾਰ ਨਹੀਂ, ਮੇਰਾ ਉਸ ਘਰ 'ਚ ਕੋਈ ਨਹੀਂ ਹੈਗਾ।
ਕਿਉਂ ਪੁੱਤ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਨ ਡਈ ਆ?
ਮੰਮੀ, ਸਭ ਕੁਝ ਖਤਮ ਹੋ ਚੁੱਕਿਆ ਵਾ। ਮੰਮੀ, ਮੈਂ ਤਾਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਦੋਂ ਦੀ ਮੈਂ ਉਸ ਘਰ 'ਚ ਗਈ ਨਾ, ਮੈਂ ਤਿਲ ਤਿਲ ਪਲ ਪਲ ਉੱਥੇ ਮਰਦੀ ਰਹੀ ਹਾਂ। ਤੁਹਾਨੂੰ ਮੈਂ ਕਦੀ ਕੁਝ ਨਹੀਂ ਦੱਸਿਆ ਕਿ ਮੈਂ ਉੱਥੇ ਕੀ ਕੁਝ ਜਰਦੀ ਰਹੀ ਹਾਂ।
ਕਿਉਂ ਪੁੱਤ, ਇਹੋ ਜਿਹੀਆਂ ਕਿਹੜੀਆਂ ਗੱਲਾਂ ਹੋ ਗਈਆਂ ਜਿਹੜੀਆਂ ਤੂੰ ਮੈਨੂੰ ਨਹੀਂ ਦੱਸੀਆਂ? ਪੁੱਤ, ਧੀਆਂ ਤੇ ਮਾਵਾਂ ਤੋਂ ਕੁਛ ਨਹੀਂ ਲੁਕਾਉਂਦੀਆਂ, ਤੇ ਤੂੰ ਮੇਰੇ ਤੋਂ ਇੰਨੀਆਂ ਗੱਲਾਂ ਲੁਕਾਉਂਦੀ ਰਹੀ। ਕੀ ਗੱਲ, ਤੇਰੀ ਮਾਂ ਸੁਣ ਨਹੀਂ ਸਕਦੀ? ਤੂੰ ਕਿਉਂ ਨਹੀਂ ਗੱਲਾਂ ਦੱਸੀਆਂ ਮੈਨੂੰ?
ਮੰਮੀ, ਤੁਹਾਡੇ 'ਚ ਸੁਣਨ ਦੀ ਹਿੰਮਤ ਹੈਗੀ ਆ, ਪਰ ਮੇਰੇ 'ਚ ਦੱਸਣ ਦੀ ਹਿੰਮਤ ਨਹੀਂ ਹੈਗੀ। ਮੈਂ ਨਹੀਂ ਚਾਹੁੰਦੀ ਕਿ ਕੱਲ੍ਹ ਨੂੰ ਤੁਸੀਂ ਆਪਣੇ ਆਪ 'ਤੇ ਦੋਸ਼ ਲਾਓ ਕਿ ਕੀ ਪਤਾ ਕਿ ਸਾਡੇ ਚੁਣਨ 'ਚ ਹੀ ਗਲਤੀ ਹੋ ਗਈ ਕਿ ਜਿਹੜੀ ਮੇਰੀ ਧੀ ਦੁਖੀ ਰਹਿੰਦੀ ਆ। ਮੈਂ ਤੇ ਆਪਣਾ ਘਰ ਵਸਾਉਣ ਦੀ ਬੜੀ ਕੋਸ਼ਿਸ਼ ਕੀਤੀ, ਜਿੱਥੋਂ ਤੱਕ ਮੇਰੇ ਕੋਲ ਹੋ ਸਕਦਾ ਸੀ ਉਹਨਾਂ ਦੇ ਪੈਰੀ ਤੱਕ ਪੈ ਜਾਂਦੀ ਰਹੀ ਕਿ ਨਹੀਂ ਮੇਰਾ ਘਰ ਬਚ ਜੇ, ਮੇਰਾ ਘਰ ਨਾ ਟੁੱਟੇ। ਪਰ ਮੰਮੀ
ਬਸ ਪੁੱਤ, ਮੇਰੀ ਗੱਲ ਸੁਣ, ਤੂੰ ਮੈਨੂੰ ਸਾਰੀ ਗੱਲ ਦੱਸ ਕਿ ਇਹੋ ਜਿਹਾ ਕੀ ਉਹਨਾਂ ਨੇ ਕੀਤਾ, ਕਿਹੜਾ ਤੇਰੇ ਤੇ ਕਹਿਰ ਬਰਸਾਤਾ ਕਿ ਮੇਰੀ ਨਿਆਣੀ ਜਿਹੀ ਧੀ ਫੁੱਲਾਂ ਵਾਂਗੂ ਜਿਹੜੀ ਮੈਂ ਰੱਖੀ, ਉਹਦੀ ਇਹ ਹਾਲਤ ਬਣ ਗਈ। ਦੱਸ ਪੁੱਤ, ਮੈਨੂੰ ਸਾਰੀ ਗੱਲ ਦੱਸ ਅੱਜ।
ਮੰਮੀ ਤੁਹਾਨੂੰ ਤੇ ਇਹੋ ਲੱਗਦਾ ਨਾ ਕਿ ਮੈਂ ਪਹਿਲੀ ਵਾਰੀ ਇੱਥੇ ਇਕੱਲੀ ਆਈ ਆ। ਮੰਮੀ, ਇਹ ਪਹਿਲੀ ਵਾਰੀ ਨਹੀਂ, ਇਸ ਤੋਂ ਪਹਿਲਾਂ ਜਦੋਂ ਮੈਂ ਫੇਰਾ ਪਾਉਣਾ ਸੀ ਨਾ, ਉਦੋਂ ਮੈਂ ਇਕੱਲੀ ਆਈ ਸੀ। ਉਹ ਮੈਂ ਤੁਹਾਨੂੰ ਸਾਰੇ ਘਰਦਿਆਂ ਨੂੰ ਝੂਠ ਮਾਰਿਆ ਸੀ ਕਿ ਸੇਵਕ ਮੈਨੂੰ ਅੱਡੇ ਤੇ ਲਾ ਕੇ ਗਏ ਆ, ਪਰ ਉਦੋਂ ਵੀ ਮੈਂ ਘਰੋਂ ਇਕੱਲੀ ਆਈ ਸੀ।
ਇਹ ਕੀ ਕਹੀ ਜੰਨੀ ਪੁੱਤ?
ਹਾਂ ਮੰਮੀ, ਮੈਂ ਵੀ ਤੁਹਾਡੇ ਤੋਂ ਗੱਲ ਲੁਕਾਈ।
ਪਰ ਉਹ ਕਿਉਂ ਪੁੱਤ?
ਮੰਮੀ, ਬਸ ਹੁਣ ਮੈਂ ਹਾਰ ਚੁੱਕੀ ਹਾਂ, ਮੇਰੇ 'ਚ ਇੰਨੀ ਹਿੰਮਤ ਨਹੀਂ ਰਹੀ। ਮੰਮੀ, ਤੁਹਾਨੂੰ ਪਤਾ ਉਸ ਘਰ 'ਚ ਮੇਰੇ ਨਾਲ ਕੀ ਕੁਝ ਹੁੰਦਾ ਰਿਹਾ। ਪਹਿਲਾਂ ਤਾਂ ਉਹਨਾਂ ਨੇ ਗੱਡੀ ਦੀ ਮੰਗ ਕੀਤੀ, ਮੈਂ ਉਹ ਵੀ ਆਲਾ ਟਾਲਾ ਕਰਕੇ ਟਾਲਦੀ ਰਹੀ ਕਿ ਚੱਲ ਕੋਈ ਨਾ, ਇੱਕ ਨਾ ਇੱਕ ਦਿਨ ਆਪੇ ਗੱਲ ਟਾਲ ਦੇਣਗੇ, ਆਪੇ ਕੋਈ ਨਾ ਕੋਈ ਗੱਲ ਇੱਦਾਂ ਦੀ ਹੋਊਗੀ ਕਿ ਇਹਨਾਂ ਨੂੰ ਚੇਤਾ ਭੁੱਲ ਜੂਗਾ। ਪਰ ਮੰਮੀ, ਉਹ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਚੋਰੀ ਦਾ ਇਲਜ਼ਾਮ ਲਾ ਦਿੱਤਾ। ਜਦੋਂ ਉਹ ਵੀ ਗੱਲ ਨਾ ਬਣੀ ਘਰੋਂ ਕੱਢਣ ਲਈ, ਫਿਰ ਉਹਨਾਂ ਨੇ ਇਹੋ ਜਿਹੀ ਗੰਦੀ ਤੇ ਨੀਚ ਹਰਕਤ ਕੀਤੀ ਨਾ ਕਿ ਮੈਂ ਉਸ ਘਰ ਚੋਂ ਨਿਕਲਣ ਲਈ ਮਜਬੂਰ ਹੋ ਗਈ। ਮੈਂ ਹੁਣ ਉਸ ਘਰ 'ਚ ਵਾਪਸ ਨਹੀਂ ਜਾਣਾ ਚਾਹੁੰਦੀ ਮੰਮੀ, ਮੈਂ ਉਸ ਘਰ 'ਚ ਵਾਪਸ ਨਹੀਂ ਜਾਣਾ ਚਾਹੁੰਦੀ।
ਇਹੋ ਜਿਹੀ ਕਿਹੜੀ ਹਰਕਤ ਸੀ ਜਿਹੜੀ ਉਹਨਾਂ ਨੇ ਕੀਤੀ ਹੈ? ਮੈਨੂੰ ਸਾਰੀ ਗੱਲ ਦੱਸ ਬੱਚੇ, ਦੱਸ ਮੈਨੂੰ, ਮੈਂ ਕਰਾਂ ਉਹਨਾਂ ਨਾਲ ਗੱਲ।
ਮੰਮੀ, ਗੱਲ ਕਰਨ ਯੋਗ ਤਾਂ ਕੋਈ ਰਹੀ ਨਹੀਂ ਆ ਕਿ ਜਾਂ ਤੇ ਆਪਾਂ ਲੜਨ ਜਾਈਏ ਉਹਨਾਂ ਨਾਲ। ਮੈਂ ਉਹਨਾਂ ਦੇ ਕੀ ਮੈਂ ਤੁਹਾਨੂੰ ਦੱਸਾਂ ਮੰਮੀ, ਉਹ ਤੇ ਇੰਨੇ ਗੰਦੇ ਤੇ ਨੀਚ ਲੋਕ ਆ ਨਾ, ਉਹਨਾਂ ਨੇ ਤੇ ਮੇਰੀ ਇੱਜ਼ਤ ਤਾੜ ਤਾੜ ਕਰਕੇ ਰੱਖ ਦਿੱਤੀ।
ਬਸ ਮੇਰੀ ਧੀ, ਮੈਂ ਨਾ ਹੁਣ ਕਰਦੀ ਆ ਤੇਰੇ ਵੀਰ ਨਾਲ ਗੱਲ, ਸਾਰੀ ਗੱਲ ਕਰਕੇ। ਪੁੱਤ, ਹੁਣ ਨਹੀਂ ਮੈਂ ਉਹਨਾਂ ਨੂੰ ਛੱਡਣਾ। ਮੈਂ ਸਾਰੇ ਚਾਅ ਪੂਰੇ ਕੀਤੇ, ਉਹਨਾਂ ਨੂੰ ਹੱਥੀਂ ਛਾਵਾਂ ਕੀਤੀਆਂ ਤੇ ਉਹਨਾਂ ਨੇ ਮੇਰੀ ਧੀ ਦਾ ਆਹ ਹਾਲ ਕੀਤਾ। ਪੁੱਤ, ਤੂੰ ਘਬਰਾ ਨਾ, ਤੇਰੀ ਮਾਂ ਬੈਠੀ ਏ। ਜੇ ਤੂੰ ਮੈਨੂੰ ਸ਼ੁਰੂ ਤੋਂ ਕੁਝ ਦੱਸਿਆ ਹੁੰਦਾ ਤੇ ਅੱਜ ਆਹ ਨੌਬਤ ਨਾ ਆਉਂਦੀ। ਪਰ ਕੋਈ ਨਹੀਂ ਪੁੱਤ, ਹੁਣ ਨਹੀਂ ਮੈਂ ਉਹਨਾਂ ਨੂੰ ਬਖਸ਼ਣਾ। ਤੂੰ ਵੇਖ, ਉਹਨਾਂ ਨੇ ਇੱਕ ਮਾਂ ਦਾ ਪਿਆਰ ਵੇਖਿਆ, ਮਾਂ ਦਾ ਗੁੱਸਾ ਨਹੀਂ ਵੇਖਿਆ। ਉਹਨਾਂ ਨੂੰ ਮੈਂ ਵਿਖਾਵਾਂਗੀ ਕਿ ਮਾਂ ਹੁੰਦੀ ਕੀ ਹੈ, ਕਿ ਕਿਸੇ ਦੀ ਧੀ ਨਾ ਇਹ ਕੁਛ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣਗੇ। ਮੈਂ ਦੱਸਾਂਗੀ ਇਹਨਾਂ ਨੂੰ ਹੁਣ ਕਿ ਕੀ ਭਾਅ ਤੁਲਦੀ ਆ।
ਨਹੀਂ ਮੰਮੀ, ਇਹਨਾਂ ਨੂੰ ਕੁਛ ਨਹੀਂ ਦੱਸਣਾ। ਕਹਿੰਦੇ ਨੇ ਨਾ, ਚਿੱਕੜ 'ਚ ਪੱਥਰ ਮਾਰੀਏ ਤੇ ਚਿੱਕੜ ਆਪਣੇ ਉੱਪਰ ਪੈਂਦਾ। ਇਹ ਲੋਕ ਬੜੇ ਗੰਦੇ ਆ, ਤੁਹਾਨੂੰ ਨਹੀਂ ਪਤਾ ਇਹਨਾਂ ਬਾਰੇ। ਫੇਕ ਵੀਡੀਓ ਬਣਾ ਕੇ, ਫੇਕ ਸਾਰੇ ਕੁਝ ਪ੍ਰੂਫ ਇਕੱਠਾ ਕਰਕੇ ਇਹ ਇੱਜ਼ਤ ਦੀ ਨਿਲਾਮੀ ਲਾਉਣ ਵਾਲੇ ਲੋਕ ਆ। ਕਿੰਨਾ ਕਿੰਨਾ ਨਾਲ ਆਪਾਂ ਲੜਦੇ ਫਿਰਾਂਗੇ? ਰੱਬ ਨਾ ਕਰੇ ਜੇ ਇਹਨਾਂ ਨੇ ਕੋਈ ਵੀਡੀਓ ਦਾ ਇੱਦਾਂ ਦੇ ਕੁਝ ਕਰ ਦਿੱਤਾ, ਵੀਡੀਓ ਜਾਂ ਲੀਕ ਹੋ ਗਈ ਜਾਂ ਕੋਈ ਲੋਕਾਂ 'ਚ ਵਿਖਾਉਣੀ ਸ਼ੁਰੂ ਕਰ ਦਿੱਤੀ, ਤੇ ਆਪਾਂ ਕਿੱਥੇ ਜਾਵਾਂਗੇ ਮੰਮੀ? ਮੇਰਾ ਤੇ ਵੀਰ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਹੂਗਾ ਪਿੰਡ 'ਚ, ਤੇ ਆਪਾਂ ਕਿਹਨੂੰ ਕਿਹਨੂੰ ਜਵਾਬ ਦਿੰਦੇ ਰਵਾਂਗੇ? ਤੁਹਾਨੂੰ ਪਤਾ ਨਾ ਕਿ ਮੈਂ ਸਹੀ ਆ। ਆਪਾਂ ਕਿਉਂ ਕਿਸੇ ਨਾਲ ਫਿਰ ਗੱਲ ਕਰਨੀ? ਆਪਾਂ ਇਹਨਾਂ ਨਾਲ ਕੋਈ ਗੱਲ ਨਹੀਂ ਕਰਨੀ। ਰਹੀ ਗੱਲ ਵੀਰ ਦੀ, ਕੋਈ ਗੱਲ ਨਹੀਂ, ਉਹ ਸਹੁਰੇ ਗਿਆ ਨਾ, ਜਦੋਂ ਆਊਗਾ ਨਾ ਉਦੋਂ ਦੀ ਉਦੋਂ ਵੇਖੀ ਜਾਊਗੀ। ਹੁਣ ਆਪਾਂ ਉਹਨਾਂ ਨਾਲ ਕੋਈ ਇੱਦਾਂ ਦੀ ਗੱਲ ਨਹੀਂ ਕਰਨੀ।
ਪੁੱਤ, ਉਹ ਨਾ ਇਸ ਲਾਇਕ ਹੀ ਨਹੀਂ ਹੈਗੇ ਕਿ ਉਹ ਮੇਰੀ ਗੁਣਾਂ ਵਾਲੀ ਧੀ ਨੂੰ ਰੱਖ ਸਕਣ। ਚੱਲ ਕੋਈ ਨਹੀਂ, ਬਾਕੀ ਗੱਲਾਂ ਆਪਾਂ ਬਾਅਦ ਚੋਂ ਕਰਾਂਗੇ। ਪਹਿਲਾਂ ਮੈਂ ਤੇਰੇ ਵਾਸਤੇ ਨਾ ਕੁਝ ਖਾਣ ਨੂੰ ਤੇ ਪੀਣ ਨੂੰ ਲੈ ਕੇ ਆਵਾਂ।
ਮੰਮੀ, ਤੁਹਾਡਾ ਅਹ, ਮੈਂ ਦੋ ਮਿੰਟ ਫੋਨ ਕਰ ਲਾਂ?
ਕਿਹਨੂੰ ਕਰਨਾ ਪੁੱਤ ਫੋਨ?
ਕਿਸੇ ਨੂੰ ਕਰਨਾ ਵਾ, ਕਰ ਲਾਂ ਦੋ ਮਿੰਟ? ਮੇਰਾ ਫੋਨ ਉੱਧਰ ਹੀ ਰਹਿ ਗਿਆ ਵਾ।
ਕੋਈ ਨਹੀਂ ਪੁੱਤ, ਕਰ ਲਾ ਤੂੰ ਫੋਨ, ਮੈਂ ਆਈ ਲੈ ਕੇ।
ਹੈਲੋ।
ਹੈਲੋ।
ਹਾਂ।
ਹਾਂ ਸਿਮਰਤ, ਕੀ ਹਾਲ ਨੇ?
ਭਾਬੀ, ਕੋਈ ਹਾਲ ਨਹੀਂ ਚੰਗਾ। ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਦਸ ਮਿੰਟ ਘਰ ਨੂੰ ਆਓਗੇ?
ਕੀ ਹੋਇਆ ਸਿਮਰਤ?
ਤੁਸੀਂ ਆਓ, ਮੈਂ ਤੁਹਾਨੂੰ ਫੇਰ ਦੱਸਦੀ ਹਾਂ।
ਤੂੰ ਪੇਕੇ ਆਈ ਆ?
ਹਾਂਜੀ।
ਕੋਈ ਗੱਲ ਹੋਈ ਆ ਫੇਰ ਸਹੁਰੇ ਘਰ?
ਹਾਂਜੀ, ਤੁਸੀਂ ਆਓ, ਮੈਂ ਤੁਹਾਨੂੰ ਦੱਸਦੀ ਹਾਂ।
ਚੱਲ ਆਈ ਮੈਂ।
ਲੈ ਪੁੱਤ, ਆ ਪਾਣੀ ਪੀ। ਤੇ ਨਾ ਫੋਨ ਮੈਨੂੰ ਫੜਾ ਜਰਾ, ਮੈਂ ਨਾ ਵਿਚੋਲਨ ਨੂੰ ਕਰਾਂ ਫੋਨ ਤੇ ਉਹਨੂੰ ਮੈਂ ਸੱਦਾਂ ਘਰ। ਹੁਣ ਮੈਨੂੰ ਮਨਾ ਨਾ ਕਰੀ ਕਿ ਵਿਚੋਲਨ ਨੂੰ ਫੋਨ ਨਾ ਕਰਿਓ। ਇੱਕ ਵਾਰੀ ਪੁੱਛਾਂ ਤੇ ਸਹੀ ਕਿ ਇਹੋ ਜਿਹਾ ਘਰ ਲੱਭ ਕੇ ਦਿੱਤਾ ਈ ਮੇਰੀ ਧੀ ਵਾਸਤੇ।